ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਹਾਂ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਠੀਕ ਠਾਕ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਂ ਲਖਵੀਰ ਸਿੰਘ ਹੈ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਆ, ਇੱਧਰ ਰਹਿ ਗਿਆ ਰਾਮਗੜ੍ਹ, ਇੱਧਰ ਬਿਲਾਸਪੁਰ।
ਓਕੇ।
ਇੱਧਰ ਠੂਰ ਬੁਰਜ ਕਲਾਂ ਵਾਲਾ ਤੇ ਇੱਧਰ ਹਿੰਮਤਪੁਰਾ ਜੀ।
ਮੋਬਾਈਲ ਨੰਬਰ ਬੋਲ।
9872372412 ਜੀ।
ਠੀਕ ਆ। ਜਿਹੜੀ ਵਹਿੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਕਿੰਨੇ ਕੁ ਦਿਨ ਲਊ ਬਾਈ?
ਬਸ ਤਿਆਰੀ 'ਚ ਹੀ ਹੈ ਜੀ।
ਠੀਕ ਆ ਬਾਈ।
ਹਾਂ, ਇੱਕ ਅੱਧਾ ਦਿਨ ਲੈ ਜੇ ਤਾਂ ਲੈ ਜੇ ਬਸ।
ਕਿੰਨਾ ਕੁ ਰਿਕਾਰਡ ਆ ਵੈਸੇ ਬਾਈ?
ਰਿਕਾਰਡ ਇਹਦਾ ਹੈਗਾ ਜੀ 35-36 ਕਿਲੋ ਦਾ ਪਲੂਣ ਦਾ।
35 ਤੋਂ 36 ਲੀਟਰ ਦਾ ਰਿਕਾਰਡ। ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਬਾਈ, ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ ਲੱਗਿਆ, ਚਵਾਈ ਚੁਈ ਬਹੁਤ ਚੰਗੀ ਹਨਾ, ਜਿਹੜੇ ਹਿਸਾਬ ਨਾਲ ਥਣ ਲੱਗਿਆ।
ਪੂਰੀ ਵਧੀਆ ਜੀ। ਠੰਡੀ ਸੀਲ ਐ, ਕਿਸੇ ਗੱਲੋਂ
ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੇਵੇ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਹਾਂਜੀ।
ਫੁੱਲ ਕੱਦ ਆ, ਛੋਟੀ ਨਾ ਮੰਨਿਓ, ਫੁੱਲ ਬਰੀਡ ਆ ਬਈ, ਲੇਵਾ ਕਮਾਲ ਆ।
ਹਾਂਜੀ, ਹਲੇ ਮੂੰਹੋਂ ਵੀ ਮੇਰੇ ਹਿਸਾਬ ਨਾਲ ਖਮਣੀ ਛੇ ਦੰਦ ਆ ਜੀ।
ਓਕੇ।
ਹਾਂਜੀ ਹਾਂ।
ਠੀਕ ਆ।
ਓਰੀਜਨਲ ਦੂਜਾ ਸੂਆ।
ਓਕੇ, ਚਮਕ ਫੁੱਲ ਆ, ਫੁੱਲ ਬਰੀਡ ਆ, ਉੱਤੋਂ ਪੱਧਰ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਬਰੀਡ ਜਾਤ ਕਰਨੀ ਕੋਈ ਘਾਟ ਨਹੀਂ।
ਹਾਂਜੀ ਹਾਂਜੀ।
ਬਰੀਕ ਬਹੁਤ ਆ ਵੈੜ।
ਹਾਂਜੀ।
ਬਾਕੀ ਤੋਰਾ ਤੂਰਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਇਹਦਾ ਜੀ ਜਾਇਜ਼ ਹੀ ਹੋਊ, ਕੋਈ ਡੇਢ ਨਹੀਂ, ਕੋਈ ਦੋ ਨਹੀਂ। ਤੇ 1.45 ਦੀ ਆਪਾਂ ਦੇਣੀ ਦੇਣੀ ਹੈ ਜੀ ਬਸ।
ਠੀਕ ਆ ਬਾਈ।
ਹਾਂ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 1,45,000 ਚ ਬਾਈ।
ਹਾਂ, ਬਸ ਇਹ ਚੋਂ ਮਾਣ ਤਾਣ ਹੀ ਹੋਊਗਾ ਜੀ।
ਮਾਣ ਤਾਣ ਹੋ ਜੂ ਮੌਕੇ ਤੇ। ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਹਲੇ ਕੱਚੀ ਆ, ਇੱਕ ਅੱਧਾ ਦਿਨ ਹੀ ਮਸਾਂ ਹੀ ਲਊ, ਵੈਸੇ ਤਿਆਰੀ ਵੀ ਆ।
ਹਾਂ, ਪਰ ਉਹ ਦਿਨ ਪਏ ਆ ਜੀ ਹਜੇ 5-6।
ਠੀਕ ਆ ਬਾਈ।
ਹਾਂਜੀ ਹਾਂ।
ਤਿਆਰੀ ਫੁੱਲ ਆ ਕਰਮ ਵਾਲੀ ਦੀ, ਜੇ ਅੱਜ ਦੀ ਘੜੀ ਵੀ ਸੂੰਦੀ ਆ ਨਾ, ਲੇਵਾ ਫੁੱਲ ਆ।
ਹਾਂਜੀ ਹਾਂਜੀ।
ਤੇ ਸੂੰਦੀ ਸੂੰਦੀ ਨੇ ਇਦੋਂ ਦੁੱਗਣਾ ਲੇਵਾ ਹੋਰ ਤਿਆਰ ਫੇਰ ਕਰਮ ਵਾਲੀ ਨੇ ਸੂਣਾ।
ਹੋਰ ਵੀ ਤਿਆਰ ਹਾਂਜੀ।
ਕਿਆ ਬਾਤ ਆ, ਫਿਟਿੰਗ ਬਾਹਲੀ ਤਕੜੀ ਆ ਲੇਵੇ ਦੀ, ਹਨਾ। ਤੇ ਢਿੱਲ ਢੁੱਲ ਬਰੀਕੀ ਬਰੂਕੀ ਫੁੱਲ ਆ ਲੈ, ਕਿਆ ਬਾਤ। ਥਣ ਵੀ ਇੱਕ ਨੰਬਰ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਲ ਵੈੜ ਦੇ ਹਿਸਾਬ ਨਾਲ ਜਾਇਜ਼ ਆ। ਦੁੱਧ ਵਾਲਾ ਪੀਸ ਆ ਬਾਈ।
ਹਾਂਜੀ, ਕਿਸੇ ਐਵੇਂ ਆਪਾਂ ਡੇਢ, ਦੋ, 1.70, ਉਹਦਾ ਕੋਈ ਉਹ ਨਹੀਂਗਾ।
ਸਹੀ ਗੱਲ ਆ।
ਜਿੰਨੇ ਕੁ ਦੀ ਚੀਜ਼ ਹੈਗੀ ਆ, ਉਸ ਹਿਸਾਬ ਨਾਲ ਬਸ ਉਹਨੇ ਜਾਇਜ਼ ਜਿਹਾ ਆਪਾਂ ਮੰਗਿਆ ਹੈਗਾ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।